ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਚੜ੍ਹਦੀ ਕਲਾ ਵਿੱਚ ਇੱਕ ਵਾਰ ਫਤਿਹ ਬੁਲਾਓ, ਪਿਆਰ ਵਿੱਚ ਆਣ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਦੀ ਕਿਰਪਾ ਦਾ ਸਦਕਾ ਅੱਜ ਇਹ ਬਹੁਤ ਵੱਡਾ ਸਮਾਗਮ ਡਾਚਰ ਪਿੰਡ ਵਿੱਚ ਹੋ ਰਿਹਾ ਹੈ, ਬ੍ਰਹਮ ਗਿਆਨੀ ਬਾਬਾ ਸ਼ੀਸ਼ਾ ਸਿੰਘ ਜੀ, ਜਿਨ੍ਹਾਂ ਦੀ ਸੇਵਾ ਕੀਤੀ ਹੋਈ ਅੱਜ ਸਾਰਾ ਇਲਾਕਾ ਸੁਰਗ ਬਣ ਗਿਆ, ਸਾਰੇ ਇਲਾਕੇ ਦੇ ਲੋਕ ਦੇਵਤੇ ਬਣ ਗਏ ਆ। ਮੇਰੇ ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ, ਜਿਨ੍ਹਾਂ ਦੀ ਬਖਸ਼ਿਸ਼ ਕਿਰਪਾ ਦਾ ਸਦਕਾ ਮੈਂ ਤੁਹਾਡਾ ਦਰਸ਼ਨ ਕਰ ਰਿਹਾ ਔਰ ਜਿੰਨਾ ਚਿਰ ਉਹ ਮੇਰੇ ਸਿਰ ਤੇ ਹੱਥ ਰੱਖਣਗੇ ਮੈਂ ਤੁਹਾਡਾ ਦਰਸ਼ਨ ਕਰਦਾ ਰਹਾਂਗਾ। ਮੇਰੇ ਤੋਂ ਪਹਿਲਾਂ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਨੇ ਇੱਕ ਗੱਲ ਆਖੀ ਸੀ ਵੋਟਾਂ ਦੀ। ਹਰਿਆਣਾ ਕਮੇਟੀ ਦੀਆਂ ਵੋਟਾਂ ਬਣਾਓ, ਵੋਟਾਂ। ਮੇਰੀ ਗੱਲ ਜਰਾ ਨਾ ਪੱਗ ਕੰਨਾਂ ਤੋਂ ਚੁੱਕ ਕੇ ਸੁਣਿਆ ਜੇ। ਉਹਨਾਂ ਆਖਿਆ ਵੋਟਾਂ ਬਣਾਓ ਤੇ ਵੋਟਾਂ ਬਣੀਆਂ ਨੇ ਤੁਹਾਡੀਆਂ ਹੁਣ ਤੱਕ 1.75 ਲੱਖ, ਤੇ ਦੇਹਧਾਰੀ ਡੇਰਾਵਾਦ ਜਿਹੜਾ ਉਹਨਾਂ ਦੀਆਂ ਵੋਟਾਂ ਬਣ ਗਈਆਂ ਨੇ 3 ਲੱਖ। ਹੁਣ ਗੁਰਦੁਆਰਿਆਂ 'ਚ ਦੇਹਧਾਰੀ ਇਹ ਡੰਮੀ ਲੋਕ ਆਉਣਗੇ ਕਿ ਤੁਸਾਂ ਆਉਣਾ, ਇਹ ਤੁਸੀਂ ਆਪ ਵਿਚਾਰ ਕਰ ਲਿਆ ਜੇ। ਵੋਟਾਂ ਬਣਾਓ, ਤਗੜੇ ਹੋਵੋ। ਦੂਸਰੀ ਗੱਲ ਕਿ ਇਹ ਸਮਾਗਮ 40 ਦਿਨ ਕਿਉਂ ਹੋਇਆ ਹੈ? 40 ਦਿਨ। ਇੱਕ ਸਮਾਂ ਸੀ ਜਦੋਂ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹਜ਼ੂਰ ਸਾਹਿਬ ਗਏ ਤਾਂ ਉਹਨਾਂ ਨੇ ਲੰਗਰ ਦੀ ਸੇਵਾ, ਬੋਰੀਆਂ ਚੁੱਕਣ ਵਾਲਿਆਂ ਦੀ ਸੇਵਾ ਵੇਖ ਕੇ ਉਹਨਾਂ ਆਖਿਆ, ਉਹ ਜਵਾਨੋ, ਉਹ ਕੁਝ ਕਰੋਗੇ ਵੀ ਕਿ ਜਾਂ ਬੋਰੀਆਂ ਹੀ ਚੁੱਕੋਗੇ? ਤਾਂ ਸਿੰਘਾਂ ਆਖਿਆ, ਬਾਬਾ ਜੀ ਸਮਾਂ ਆਉਣ ਦਿਓ, ਫਿਰ ਤੁਹਾਨੂੰ ਬੋਰੀਆਂ ਚੁੱਕ ਕੇ ਵਿਖਾਵਾਂਗੇ। 40 ਸਿੰਘਾਂ ਦਾ ਜੱਥਾ ਸ਼੍ਰੀ ਹਜ਼ੂਰ ਸਾਹਿਬ ਦੀ ਪਾਵਨ ਨਗਰੀ ਤੋਂ ਉਸ 84 ਵਾਲੇ ਜੋ ਵੱਡਾ ਸਰਕਾਰ ਨੇ ਅਕਾਲ ਤਖਤ ਤੇ ਹਮਲਾ ਕੀਤਾ ਸੀ, ਸ਼ਹੀਦੀ ਬਾਟਾ ਪਾਉਣ ਵਾਸਤੇ 40 ਸਿੰਘਾਂ ਦਾ ਜੱਥਾ ਹਜ਼ੂਰ ਸਾਹਿਬ ਤੋਂ ਚਾਲੇ ਮਾਰਿਆ ਸੀ। ਆਓ, ਉਹ ਬਿਜਲੀ ਬਰਫੋਂ ਠੰਡੀ ਏ ਜਿਸ ਬਿਜਲੀ ਦੇ ਵਿੱਚ ਕੜਕਣ ਨਹੀਂ, ਉਹ ਲੱਖ ਲਾਹਨਤ ਹੈ ਉਸ ਕੰਡੇ ਨੂੰ ਜਿਹਦੀ ਰੜਕਣ ਦੇ ਵਿੱਚ ਰੜਕਣ ਨਹੀਂ। ਮਹੀਵਾਲ ਨਹੀਂ ਉਹ ਕਹਾ ਸਕਦਾ, ਪੱਟ ਚੀਰ ਕਬਾਬ ਜੋ ਤੜਕਣ ਨਹੀਂ। ਜੇ ਦੀਦ ਪਿਆਰੇ ਦੀ ਸ਼ਮਾ ਮਿਲੇ ਫਿਰ ਪਰਵਾਨੇ ਨੂੰ
ਅਟਕਣ ਨਹੀਂ।
ਔ ਛਾਲਾਂ ਮਾਰ ਕੇ ਨਿੱਤਰਦਾ ਹੀ ਉਦੋਂ ਕੋਈ ਕੋਈ, ਜਦੋਂ ਵਿੱਚ ਮੈਦਾਨ ਦੇ ਜੰਗ ਹੋਵੇ, ਉਹ ਤਾਂ ਵੀ ਨਾਰ ਕੋਈ ਪਤੀ ਦੀ ਕਰੇ ਸੇਵਾ, ਜਦੋਂ ਹੱਥੀ ਨਾ ਕੱਚ ਦੀ ਵੰਗ ਹੋਵੇ।
ਵੰਗ ਹੋਵੇ,
ਦਾਨਤਦਾਰ ਦੀ ਪ੍ਰੀਖਿਆ ਤਦ ਹੁੰਦੀ, ਗੋਡੇ ਗੋਡੇ ਜਦ ਭੁੱਖ ਤੇ ਨੰਗ ਹੋਵੇ। ਔਰ ਸੰਗਤੇ ਉਦੋਂ ਫਿਰ ਨਿੱਤਰਦਾ ਹੀ ਕਵੀ ਕੋਈ ਕੋਈ, ਜਦੋਂ ਕਵਿਤਾ ਦਾ ਕਾਫੀਆ ਤੰਗ ਹੋਵੇ।
ਤੰਗ ਹੋਵੇ,
ਸੰਤ ਸਿਪਾਹੀ ਬਾਬਾ ਗੁਰਮੀਤ ਸਿੰਘ ਜੀ ਜੋ ਵੱਡੀਆਂ ਸੇਵਾ ਇਸ ਇਲਾਕੇ ਦੇ ਵਿੱਚ ਸਾਧ ਸੰਗਤ ਨੂੰ ਗੁਰੂ ਦੇ ਨਾਮ ਨਾਲ ਜੋੜ ਰਹੇ ਨੇ। ਸੰਤ ਹੋਵੇ ਤੇ ਨਾਲ ਸਿਪਾਹੀ ਹੋਵੇ, ਬਾਣੀ ਨਾਮ ਅਸਰ ਨਹੀਂ ਉਹ ਕਰਦੇ, ਬਾਣੀ ਨਾਮ ਅਸਰ ਨਹੀਂ ਉਹ ਕਰਦੇ। ਉਹ ਜੇਕਰ ਮਨ ਨਾ ਵਸਾਵੇ ਤੇ ਬਿਨਾ ਭਰੋਸਿਓਂ ਇਹ ਮਲ ਚੰਚਲ ਤੇ ਲੱਖਾਂ ਹੀ ਗੋਤੇ ਖਾਵੇ।
ਖਾਵੇ।
ਜਿੰਨਾ ਚਿਰ ਨਾਮ ਜਪਣ ਤੇ ਭਰੋਸਾ ਨਹੀਂ, ਬਾਣੀ ਪੜਨ ਤੇ ਭਰੋਸਾ ਨਹੀਂ, ਸੇਵਾ ਕਰਨ ਤੇ ਭਰੋਸਾ ਰੱਖੋ ਤੇ ਭਰੋਸੇ ਨਾਲੇ ਬੇੜਾ ਪਾਰ ਲਾਉਣਾ ਗੁਰੂ ਦੇ ਪਿਆਰਿਓ। ਆਓ ਸਾਡੇ ਹੁਣੇ ਹੁਣੇ ਸਤਿਕਾਰਯੋਗ ਭਾਈ ਜਗਤਾਰ ਸਿੰਘ ਜੀ ਹਵਾਰਾ, ਬੰਦੀ ਸਿੰਘ, ਜਿਨ੍ਹਾਂ ਉੱਤੇ ਮਹਿਲ ਉਸਰ ਰਿਹਾ ਹੈ, ਜਿਨ੍ਹਾਂ ਉੱਤੇ ਅੱਜ ਮੇਰੀ ਕੌਮ ਜਿੰਦਾ ਹੈ, ਆਓ ਉਹਨਾਂ ਨੂੰ ਵੀ ਛਡਾਉਣ ਵਾਸਤੇ ਇੱਕ ਹੰਬਲਾ ਸਾਰੇ ਮਾਰੋ। ਉੱਥੇ ਮੋਰਚਾ ਲੱਗਾ ਹੋਇਆ ਮੋਹਾਲੀ ਵਿੱਚ, ਜਿਸ ਮੋਰਚੇ ਵਿੱਚ ਬ੍ਰਹਮ ਗਿਆਨੀ ਬਾਬਾ ਬਲਵਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ, ਜਿਨ੍ਹਾਂ ਦਾ ਲਗਾਤਾਰ ਲੰਗਰ ਉੱਥੇ ਸੰਗਤਾਂ ਵਾਸਤੇ ਜਾਰੀ ਹੈ ਬਾਈ, ਉਸ ਮੋਰਚੇ ਵਿੱਚ ਵੀ ਤਗੜੇ ਹੋ ਕੇ ਹਿੱਸਾ ਪਾਉਣਾ। ਤੋ ਮੈਂ ਆਓ, ਮੈਂ ਵੀ ਗੁਰੂ ਦਾ ਲੰਗਰ ਛਕਦਾ ਹਾਂ, ਤੇ ਜਿਸ ਗੁਰੂ ਦਾ ਲੰਗਰ ਛਕਿਆ ਹੋਵੇ ਨਾ, ਓਏ ਉਹਦਾ ਹੋਕਾ ਵੀ ਦਈਦਾ ਹੈ। ਚੌਂਕੀਦਾਰ ਦਾ ਫਰਜ਼ ਹੈ ਹੋਕਾ ਦੇਣਾ। ਆਓ ਜਾਗੋ ਜਾਗੋ ਮੇਰੇ ਦੇਸ਼ ਦੇ ਲੋਕੋ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਇਹ ਕੌਮ ਜਾ ਕੇ ਜਰਾ ਵੇਖੋ ਬਈ, ਇੱਕ ਹੱਥ ਵਿੱਚ ਮਾਲਾ ਤੇ ਦੂਜੇ ਹੱਥ ਵਿੱਚ ਤਲਵਾਰ, ਭਗਤੀ ਤੇ ਸ਼ਕਤੀ, ਇਹ ਦੋ ਤਾਰਾਂ ਕੰਮ ਕਰਦੀਆਂ, ਇੱਕ ਠੰਡੀ ਤੇ ਇੱਕ ਗਰਮ। ਆਓ ਜਰਾ, ਇਹ ਸਰਕਾਰ ਨੇ ਬੜੇ ਬੜੇ ਸਾਡੇ ਲੀਡਰ ਪਾੜ ਲਏ ਨੇ ਸਾਡੇ ਵਿੱਚੋਂ, ਜਿਨ੍ਹਾਂ ਉੱਤੇ ਸਾਨੂੰ ਵੱਡੀਆਂ ਆਸਾਂ ਵੀ ਸਨ, ਪਰ ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਹੋਏਗੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਪੰਥ ਦੀ। ਆਓ ਤਗੜੇ ਹੋਵੋ। ਇਹ ਸਰਕਾਰ ਨੂੰ ਤੁਹਾਡਾ ਡਰ ਹੈ ਬਹੁਤ ਵੱਡਾ ਕਿ ਇਹ ਗੁਰੂ ਦੀ ਫੌਜ ਆ, ਸ਼ਸਤਰਧਾਰੀ ਹੋ, ਆਪਣੇ ਆਪਣੇ ਲਾਇਸੈਂਸ ਬਣਾ ਕੇ ਸ਼ਸਤਰ ਰੱਖੋ, ਅੰਮ੍ਰਿਤ ਛਕ ਕੇ ਖੰਡੇ ਬਾਟੇ ਦਾ ਸ਼ਸਤਰ ਧਾਰੀ ਹੋ ਕੇ ਤਿਆਰ ਬਰ ਤਿਆਰ ਗੁਰੂ ਦਾ ਖਾਲਸਾ ਰਵੇ। ਹਾਂ ਵੀ ਜੋਗੀਆ ਭੱਜਾ ਜਾ ਰਿਹਾ ਸਮਾਂ।
ਵਾਹਿਗੁਰੂ ਵਾਹਿਗੁਰੂ
ਆ ਮਰਦਾਂ ਦੇ ਨਾਲ ਮੱਥਾ ਲੱਗ ਗਿਆ, ਸਕੀਆਂ ਨਹੀਂ ਝੁਕਾ ਸਾਨੂੰ, ਝੁਕਾ ਸਾਨੂੰ। ਆ ਮਰਦਾਂ ਦੇ ਨਾਲ ਮੱਥਾ ਲੱਗ ਗਿਆ, ਸਕੀਆਂ ਨਹੀਂ ਝੁਕਾ ਸਾਨੂੰ। ਇਹ ਦੋਗਲੀਆਂ ਸਰਕਾਰਾਂ ਜੋ ਚਾਹੁੰਦੀਆਂ ਪਾਉਣਾ ਰਾਹ ਸਾਨੂੰ। ਸਾਡੇ ਦੋਗਲੇ ਸਾਨੂੰ ਮਾਰਦੇ ਨੇ, ਸਾਨੂੰ ਡਰ ਨਹੀਂ ਲੱਗਦਾ ਵੈਰੀਆਂ ਤੋਂ।
ਵਾਹਿਗੁਰੂ ਵਾਹਿਗੁਰੂ।
ਸਾਡੇ ਦੋਗਲੇ ਸਾਨੂੰ ਮਾਰਦੇ ਨੇ, ਸਾਨੂੰ ਡਰ ਨਹੀਂ ਲੱਗਦਾ ਵੈਰੀਆਂ ਤੋਂ। ਚਾਹੇ ਜੰਮ ਜੰਮ ਆ ਜੋ ਜਿੰਨੀ ਵਾਰ, ਪਰ ਸਕਦੇ ਨਹੀਂ ਝੁਕਾ ਸਾਨੂੰ। ਉਹ ਤੇਰੇ ਅੱਗੇ ਕਦੇ ਨਹੀਂ ਝੁਕਣਗੀਆਂ ਬਈ ਇਹ ਨਲੂਏ ਦੀਆਂ ਨਸਲਾਂ, ਦੀਆਂ ਨਸਲਾਂ। ਉਹ ਤੇਰੇ ਅੱਗੇ ਕਦੇ ਨਹੀਂ ਉਹ ਤੇਰੇ ਅੱਗੇ ਕਦੇ ਨਹੀਂ ਝੁਕਣਗੀਆਂ ਬਈ ਇਹ ਨਲੂਏ ਦੀਆਂ ਨਸਲਾਂ, ਜੋ 2% ਨੂੰ ਖਤਮ ਕਰਨ ਨਹੀਂ ਬਣੀਆਂ ਐਸੀਆਂ ਰਫਲਾਂ।
ਉਹ ਕਦੇ ਯੂਨੀਵਰਸਿਟੀ, ਕਦੇ ਭਾਖੜਾ, ਕਦੇ ਮੁੱਦਾ ਰੱਖਦੇ ਪਾਣੀ ਦਾ। ਉਹ ਕਦੇ ਬਖਸ਼ਿਆ ਨਹੀਂ ਜਾਣਾ ਜੋ ਕਰੂ ਨਰਾਦਰ ਬਾਣੀ ਦਾ।
ਵਾਹਿਗੁਰੂ ਵਾਹਿਗੁਰੂ। ਆ ਜੋਗੀਆ ਮੇਲੇ ਫੇਰ ਬਰਾਤ ਦੇ।
ਹੋ ਬੰਦੀ ਬਣਾ ਕੇ ਰੱਖ ਲੈ ਚਾਹੇ, ਪਰ ਸਕਦੇ ਨਹੀਂ ਝੁਕਾ ਸਾਨੂੰ। ਹੋ ਬੰਦੀ ਬਣਾ ਕੇ ਰੱਖ ਲੈ ਚਾਹੇ, ਪਰ ਸਕਦੇ ਨਹੀਂ ਝੁਕਾ ਸਾਨੂੰ, ਝੁਕਾ ਸਾਨੂੰ। ਉਹ ਤੁਸੀਂ ਡਰਦੇ ਸਾਡੇ ਵਜਕੇ ਤੋਂ, ਉਹ ਤੁਸੀਂ ਡਰਦੇ ਸਾਡੇ ਵਜਕੇ ਤੋਂ, ਤਾਈਓ ਕਰਦੇ ਨਹੀਂ ਰਿਹਾ ਸਾਨੂੰ। ਉਹ 4 ਦਿਨਾਂ ਵਿੱਚ ਨਿਕਲੀਆਂ ਚੀਕਾਂ, ਉਹ 4 ਦਿਨਾਂ ਵਿੱਚ ਨਿਕਲੀਆਂ ਚੀਕਾਂ, ਮੈਂ ਵਾਕਫ ਇਹਨਾਂ ਦੇ ਹਾਲ ਤੋਂ। ਧੰਨ ਜਿਗਰਾ ਉਹਨਾਂ ਸਿੰਘਾਂ ਦਾ ਜੋ ਬੰਦੀਆਂ 30 ਦੀ ਸਾਲ ਤੋਂ। ਹੋ ਧੰਨ ਜਿਗਰਾ ਉਹਨਾਂ ਸਿੰਘਾਂ ਦਾ ਜੋ ਬੰਦੀਆਂ 30 ਦੀ ਸਾਲ ਤੋਂ।
ਸਮਾਂ ਸਮਾਪਤ ਹੈ। ਯਾਦ ਕਰ ਲੋ, ਇਸ ਕੱਚੀ ਚਮਕੌਰ ਦੀ ਗੜੀ ਅੱਗੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਝੋਰਾ ਕਰਿਓ ਨਾ ਤੁਸੀਂ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਮਾਛੀਵਾੜੇ ਦੇ।
ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਝੰਡੀ ਦੀ ਵਾਰ ਬਣ ਕੇ। ਉਹ ਜਿਨ੍ਹਾਂ ਸੂਲਾਂ ਨੇ ਤੈਨੂੰ ਨਹੀਂ ਸੌਣ ਦਿੱਤਾ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ। ਆਓ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਨਾਲ ਜੁੜੋ। ਮੈਂ ਮਹਾਂਪੁਰਖਾਂ ਦਾ, ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ, ਮੇਰਾ ਇੰਟਰਨੈਸ਼ਨਲ ਜਥਾ, ਸਾਡੇ ਅਕਾਲੀ ਮਾਨ ਸਿੰਘ ਜੀ, ਉਹ ਬਹੁਤ ਸਾਰਾ ਮਾਨ ਕਰ ਗਏ ਨੇ। ਬਾਬਾ ਮੋਹਨ ਸਿੰਘ ਜੀ ਯੂਪੀ ਤੋਂ ਸਾਡੇ ਸੰਤ ਸਿਪਾਹੀ ਬਹੁਤ ਸਾਰਾ ਸਤਿਕਾਰ ਕਰ ਗਏ ਨੇ। ਬਾਬਾ ਜੀ ਹੁਣਾਂ ਨੇ ਮਿਹਰਾਂ ਬਖਸ਼ਿਸ਼ ਕੀਤੀਆਂ ਨੇ। ਭਾਈ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਬੁਲਾਓ ਫਤਿਹ, ਚੜ੍ਹਦੀ ਕਲਾ ਵਿੱਚ ਆਖੋ, ਹੋਈਆਂ ਭੁੱਲਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹ।
ਵਾਹਿਗੁਰੂ ਜੀ।